ਇੱਥੋਂ ਦੇ ਲੋਕਾਂ ਨਾਲ ਮੇਰਾ ਪ੍ਰੇਮ ਪਿਆਰ ਹੈ। ਐਂਟਰੀ ਦਾ ਮਤਲਬ ਇਹ ਨਹੀਂਗਾ ਵੀ ਮੈਂ ਟਿਕਟ ਦਾ ਦਾਅਵੇਦਾਰ ਹਾਂ, ਇਹ ਪਾਰਟੀ ਨੇ ਵਿਚਾਰਨਾ ਹੈ। ਅਸੀਂ ਡਟ ਕੇ ਮਤਲਬ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਨਿਭਾਵਾਂਗੇ, ਜਿੱਥੇ ਸਾਡੇ ਸਾਥੀਆਂ ਨਾਲ ਧੱਕਾਸ਼ਾਹੀ ਹੋਊਗੀ ਅਸੀਂ ਉਹਨਾਂ ਦੇ ਨਾਲ ਖੜ੍ਹਾਂਗੇ। ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਤੇ ਖਹਿਰਾ ਸਾਹਿਬ ਤੇ ਹੋਰ ਸਾਰੇ ਐਮਐਲਏ ਨੇ ਇਹਨਾਂ ਦਾ ਵਿਰੋਧ ਕਰਤਾ ਸੀ ਆਮ ਆਦਮੀ ਪਾਰਟੀ ਦਾ।
ਜੀ ਬਿਲਕੁਲ।
ਸਾਨੂੰ ਪਤਾ ਸੀ ਵੀ ਇਹ ਲੁਟੇਰੇ ਆ, ਇਹ ਧੋਖੇਬਾਜ਼ ਆ, ਠੱਗੀਆਂ ਮਾਰਦੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਫੱਟੀ ਪੁੱਜ ਜਾਣੀ ਹੈ। ਪਚਾਨਵੇਂ ਹੈ, ਪਚਾਨਵੇਂ ਦੇ ਵਿੱਚ ਪੰਜ ਆ ਮੂਹਰੋਂ ਲਾ ਦਿਓ, ਪਿੱਛੋਂ ਲਾ ਦਿਓ ਜਾਂ ਮੂਹਰੋਂ ਨਾਇਆ ਲਾ ਦਿਓ, ਐ ਰਹਿ ਜਾਣਾ, ਜ਼ਮਾਨਤਾਂ ਜ਼ਬਤ ਹੋਣੀਆਂ ਨੇ।
Punjab Pradesh Congress committee S C wing ਦੇ ਉਪ ਚੇਅਰਮੈਨ ਬਣਨ ਤੋਂ ਬਾਅਦ ਸਾਬਕਾ ਵਿਧਾਇਕ ਮਾਸਟਰ ਬਲਦੇਵ ਸਿੰਘ ਜੈਤੋ ਪਹੁੰਚੇ। ਚੌਂਕ ਨੰਬਰ ਇੱਕ ਵਿੱਚ ਉਹਨਾਂ ਦੇ ਸਮਰਥਕਾਂ ਨੇ ਲੱਡੂ ਵੰਡੇ ਤੇ ਮਾਸਟਰ ਬਲਦੇਵ ਸਿੰਘ ਵੱਲੋਂ ਪੌਦੇ ਵੰਡੇ ਗਏ। ਮਾਸਟਰ ਬਲਦੇਵ ਸਿੰਘ ਨੇ ਇਸ ਮੌਕੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਆਗੂਆਂ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਦਿਲਚਸਪ ਗੱਲ ਇਹ ਹੈ ਕਿ ਸ਼ਹਿਰ ਦੇ ਕਾਂਗਰਸੀ ਵਰਕਰਾਂ ਤੇ ਆਗੂਆਂ ਨੇ ਇਸ ਫੇਰੀ ਤੋਂ ਦੂਰੀ ਬਣਾਈ ਰੱਖੀ।
ਅੱਜ ਜੈਤੋ ਮੰਡੀ ਦੇ ਵਿੱਚ ਇਸ ਕਰਕੇ ਅਸੀਂ ਪਹੁੰਚੇ ਹਾਂ ਕਿ ਮੈਨੂੰ ਪਿਛਲੇ ਦਿਨੀ ਤਿੰਨ ਚਾਰ ਦਿਨ ਪਹਿਲਾਂ vice chairman Punjab S C cell ਦਾ ਲਾਇਆ ਔਰ ਪੰਜਾਬ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ।
ਅੱਛਾ ਜੀ।
ਅਸੀਂ ਜਿਵੇਂ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਅਹੁਦਾ ਦਿੱਤਾ ਹੈ ਤੇ ਮੈਂ ਵੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਮੈਂ ਪੂਰੇ ਤਨ ਮਨ ਧਨ ਦੇ ਨਾਲ ਪੂਰੀ ਸੇਵਾ ਕਰਾਂਗਾ ਔਰ ਕਾਂਗਰਸ ਪਾਰਟੀ ਨੂੰ ਉੱਚਾ ਲਿਜਾਣ ਵਾਸਤੇ ਮੈਂ ਹਰ ਵਕਤ ਡਟਿਆ ਰਵਾਂਗਾ।
ਮਾਸੀ
ਤੇ ਉਸ ਸੰਬੰਧ ਦੇ ਵਿੱਚ ਅਸੀਂ ਲੱਡੂ ਵੀ ਵੰਡ ਰਹੇ ਹਾਂ ਅੱਜ ਇੱਥੇ ਤੇ ਅੱਜ ਬੂਟੇ ਦੇ ਵੀ ਅਸੀਂ ਵੰਡ ਰਹੇ ਹਾਂ।
ਪੌਦੇ ਵੀ ਵੰਡ ਰਹੇ ਹੈਗੇ ਹੋ।
ਜੀ ਜੀ
ਆ ਕੀ ਐਮਐਲਏ ਸਾਹਿਬ, ਇਸ ਨੂੰ ਇਹ ਮੰਨਿਆ ਜਾਵੇ ਵੀ ਕਿ ਤੁਸੀਂ ਜੈਤੋ ਦੇ ਵਿੱਚ ਐਂਟਰੀ ਕਰ ਚੁੱਕੇ ਹੋ ਜੀ?
ਦੇਖੋ ਰੇਸ਼ਮ ਜੀ, ਗੱਲ ਇੱਦਾਂ ਹੈ ਵੀ ਕਾਂਗਰਸ ਪਾਰਟੀ ਨੇ ਮੇਰੀ ਡਿਊਟੀ ਲਾਈ ਹੈ ਪੂਰੇ ਪੰਜਾਬ ਦੇ ਵਿੱਚ, ਮੈਂ ਪੂਰੇ ਪੰਜਾਬ ਦੇ ਵਿੱਚ ਜਾ ਸਕਦਾ। ਇੱਥੋਂ ਦੇ ਲੋਕਾਂ ਨਾਲ ਮੇਰਾ ਪ੍ਰੇਮ ਪਿਆਰ ਹੈ। ਐਂਟਰੀ ਦਾ ਮਤਲਬ ਇਹ ਨਹੀਂਗਾ ਵੀ ਮੈਂ ਟਿਕਟ ਦਾ ਦਾਅਵੇਦਾਰ ਹਾਂ, ਇਹ ਪਾਰਟੀ ਨੇ ਵਿਚਾਰਨਾ ਹੈ। ਪਾਰਟੀ ਨੂੰ ਜੇ ਚੰਗਾ ਲੱਗਾ ਵੀ ਮਾਸਟਰ ਬਲਦੇਵ ਸਿੰਘ ਦੀ ਸੀਟ ਜ਼ਿਆਦਾ ਤਾਂ ਮੈਨੂੰ ਦੇ ਦੇਣਗੇ, ਜੇ ਕੋਈ ਹੋਰ ਲੱਗਦਾ ਹੈ ਕਿਸੇ ਨੂੰ ਤੇ ਹੋਰ ਨੂੰ ਸੀਟ ਦੇ ਦੇਣਗੇ। ਪਾਰਟੀ ਨੇ ਮੇਰੇ ਤੇ ਹੱਥ ਰੱਖ ਨਹੀਂ ਰੱਖਿਆ ਇੱਥੇ, ਮੈਂ ਪਿੱਛੇ ਦੋ ਤਿੰਨ ਸਾਲ ਪਿੱਛੇ ਰਿਹਾ, ਪਰ ਅੱਜ ਪਾਰਟੀ ਨੇ ਮੇਰੇ ਤੇ ਸਿਰ ਤੇ ਹੱਥ ਰੱਖਿਆ ਔਰ ਅਸੀਂ ਡਟ ਕੇ ਮਤਲਬ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਨਿਭਾਵਾਂਗੇ, ਜਿੱਥੇ ਸਾਡੇ ਸਾਥੀਆਂ ਨਾਲ ਧੱਕਾਸ਼ਾਹੀ ਹੋਊਗੀ ਅਸੀਂ ਉਹਨਾਂ ਦੇ ਨਾਲ ਖੜ੍ਹਨਾ।
ਦੇਖੋ, ਹੁਣ ਸਾਢੇ ਤਿੰਨ ਸਾਲ ਇਸ ਸਰਕਾਰ ਨੂੰ ਹੋ ਗਏ ਹੈਗੇ ਆ, ਡੇਢ ਸਾਲ ਬਾਕੀ ਹੈਗਾ ਸਰਕਾਰ ਦਾ, ਤੇ ਹੁਣ ਇਸ ਟਾਈਮ ਦੇ ਉੱਤੇ ਕੋਈ ਹਜੇ ਵੀ ਕੁਝ ਵੀ ਨਹੀਂ ਦਿਖ ਰਿਹਾ ਹੈਗਾ, ਕਾਰਨ ਇਹਦਾ?
ਜੀ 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 ਦੇਖੋ, ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਤੇ ਖਹਿਰਾ ਸਾਹਿਬ ਤੇ ਹੋਰ ਸਾਰੇ ਐਮਐਲਏ ਨੇ ਇਹਨਾਂ ਦਾ ਵਿਰੋਧ ਕਰਤਾ ਸੀ ਆਮ ਆਦਮੀ ਪਾਰਟੀ ਦਾ।
ਜੀ ਬਿਲਕੁਲ।
ਸਾਨੂੰ ਪਤਾ ਸੀ ਵੀ ਇਹ ਲੁਟੇਰੇ ਆ, ਇਹ ਧੋਖੇਬਾਜ਼ ਆ, ਠੱਗੀਆਂ ਮਾਰਦੇ ਨੇ ਔਰ ਇਹਨਾਂ ਨੇ ਦਿੱਲੀ ਦੇ ਵਿੱਚ ਜੇ ਚੰਗੇ ਕੰਮ ਕੀਤੇ ਹੁੰਦੇ, ਆਮ ਆਦਮੀ ਪਾਰਟੀ ਨੇ ਜੇ ਦਿੱਲੀ ਦੇ ਵਿੱਚ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਆਹ ਨੌਬਤ ਨਾ ਆਉਂਦੀ ਤੇ ਇਹ ਨਾ ਹਾਰਦੇ। ਦਿੱਲੀ ਦੇ ਵਿੱਚ kejriwal ਵੀ ਹਰਿਆ, ਮਨੀਸ਼ ਸਿਸੋਦੀਆ ਵੀ ਹਰਿਆ, ਹੋਰ ਜਿਹੜੇ ਮੇਨ ਲੀਡਰ ਆ ਜਿਹੜੇ ਉਹ ਸਾਰੇ ਹਰੇ ਉੱਥੋਂ। ਕਿਉਂ ਹਰਿਆ? ਵੱਡੀ ਗੱਲ ਹੈ, ਇਹਨਾਂ ਨੇ ਉੱਥੇ ਕਰਪਸ਼ਨ ਕਰਕੇ ਬਹੁਤ ਵੱਡਾ ਪੈਸਾ ਕਮਾਇਆ ਔਰ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ। ਹੁਣ ਅੱਜ ਜੇ ਬਾਹਰ ਹੈ ਜੇ ਅੱਜ ਬਾਹਰ ਆਏ ਆ ਤਾਂ ਜ਼ਮਾਨਤ ਤੇ ਆ, ਕੇਸ ਉਵੇਂ ਚੱਲਦਾ। ਹੁਣ ਨਵਾਂ ਨਵਾਂ ਇੱਕ ਹੋਰ ਤੇਰਾਂ ਸੌ ਕਰੋੜ ਦਾ ਜਿਹੜਾ ਮਨੀਸ਼ ਸਿਸੋਦੀਏ ਤੇ ਆ ਰਿਹਾ, ਕਿਉਂਕਿ ਕਮਰਾ ਜਿਹੜਾ ਪੰਜ ਜਾਂ ਸੱਤ ਲੱਖ ਦਾ ਬਣਦਾ ਸੀ, ਇਹਨੇ ਪੱਚੀ ਲੱਖ ਦੇ ਉੱਥੇ ਕਮਰੇ ਪਾਏ ਆ ਤੇ ਉਹ ਵੀ ਹੁਣ ਕੇਸ ਖੁੱਲਦਾ ਜਾਂਦਾ ਹੈ। ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਹੈ। ਦੇਖੋ, ਜੇ ਕੋਈ ਚੰਗਾ ਕੰਮ ਕਰੇਗਾ ਲੋਕ ਚੰਗਾ ਕਹਿਣਗੇ, ਜੇ ਮਾੜਾ ਕਰਨਗੇ ਤਾਂ ਉਹ ਜਿਹਾ ਉਹਨਾਂ ਨੂੰ ਫਲ ਮਿਲ ਜਾਣਾ। ਤੇ ਆਉਣ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਫੱਟੀ ਪੁੱਜ ਜਾਣੀ ਹੈ। ਪਚਾਨਵੇਂ ਹੈ, ਪਚਾਨਵੇਂ ਦੇ ਵਿੱਚ ਪੰਜ ਮੂਹਰੋਂ ਲਾ ਦਿਓ, ਪਿੱਛੋਂ ਲਾ ਦਿਓ ਜਾਂ ਮੂਹਰੋਂ ਨਾਇਆ ਲਾ ਦਿਓ, ਐ ਰਹਿ ਜਾਣਾ, ਜ਼ਮਾਨਤਾਂ ਜ਼ਬਤ ਹੋਣੀਆਂ ਨੇ।